ਲੈ ਸੱਜਣੋ, ਪਿੰਡ ਬੀਰ ਖੁਰਦ, ਤਹਿਸੀਲ ਭੀਖੀ ਤੇ ਜ਼ਿਲ੍ਹਾ ਮਾਨਸਾ ਤੋਂ ਨਾ ਇੱਕ ਸੱਜਣ ਕੋਲੋਂ ਤੁਹਾਨੂੰ ਦੋ ਪਸ਼ੂ ਦਿਖਾਉਣ ਲੱਗਿਆ। ਇੱਕ ਤਾਂ ਝੋਟੀ ਬਹੁਤ ਕੁਆਲਿਟੀ ਦੀ ਤੇ ਇੱਕ ਤਾਜੀ ਸੂਈ ਬੈੜ ਦਿਖਾਉਣ ਲੱਗਿਆ। ਇਹਦੇ ਕੋਲੇ ਬਾਈ ਕਹਿੰਦਾ ਨਾ ਜਿਹੜਾ ਦੁੱਧ ਆ, ਦੁੱਧ ਅਠਾਰਾਂ ਉੱਨੀ ਕਿਲੋ ਤਿਆਰੀ ਵਾਲਾ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਕੱਲਾ ਕੱਲਾ ਪਸ਼ੂ ਖੋਲ ਕੇ ਤੋੜ ਕੇ ਦਿਖਾ ਦਾਂਗੇ ਤੇ ਰੇਟ ਵਾਲਾ ਕੰਮ ਆ ਜਿਹੜਾ ਉਹ ਤੁਹਾਡਾ ਵੀਡੀਓ 'ਚ ਹੀ ਨਿਬੇੜ ਦੇਣਾ। ਤੇ ਬਾਕੀ ਜਿਹੜੇ ਸੱਜਣ ਨੂੰ ਪਸ਼ੂ ਪਸੰਦ ਆਊਗਾ, ਤਸੱਲੀ ਕਰਨਾ ਤੁਹਾਡਾ ਫਰਜ਼ ਹੈ। ਆਜੋ ਬਾਈ, ਹੋਰ ਕੀ ਹਾਲ ਹੈ ਜੀ?
ਠੀਕ ਠਾਕ ਜੀ, ਵਧੀਆ ਜਮਾ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ? ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਜਸਪਾਲ ਸਿੰਘ ਹੈ।
ਫੋਨ ਨੰਬਰ ਜੀ।
ਮੋਬਾਈਲ ਨੰਬਰ ਹੈਗਾ ਤਿਹੱਤਰ ਚਾਰ ਸੌ ਪਚੱਤਰ ਸੋਲਾਂ ਅੱਠ ਸੌ ਤੇਤੀ।
ਤਿਹੱਤਰ ਚਾਰ ਸੌ ਪਝੱਤਰ ਸੋਲਾਂ ਅੱਠ ਸੌ ਤੇਤੀ।
ਸੋਲਾਂ ਅੱਠ ਸੌ ਤੇਤੀ।
ਤੇ ਸ਼ੁਰੂਆਤ ਫਿਰ ਆ ਝੋਟੀ ਤੋਂ ਕਰ ਲਈਏ।
ਝੋਟੀ ਤੋਂ ਕਰ।
ਆ ਮਾਰ ਦੇ ਲੱਭੀ ਕੈਮਰਾ, ਫੇਸ ਤੋਂ ਲਾ ਕੇ ਬਾਡੀ ਤੋਂ ਲਾ ਕੇ ਆਰਡਰ ਕੁਆਲਿਟੀ ਚੈੱਕ ਕਰਾ ਦੇ। ਤੇ ਵੱਡੇ ਕੱਦ ਕਾਠ ਚ ਆ ਗਈ, ਫੁੱਲ ਵੱਡੀ ਕਹੂੰਗਾ ਇਹਨੂੰ ਮੈਂ। ਸੂਆ ਬਾਈ?
ਸੂਆ ਦੂਜੇ ਸੂਏ।
ਸੂਆ ਦੂਜਾ ਤੇ ਤੋਰ ਦੋ ਖੋਲ ਕੇ। ਸੂਆ ਸੂੰਦੀ ਆ ਦੂਜਾ ਤੇ ਥਣ ਲੇਵਾ ਮੈਂ ਇਹ ਕਹੂੰਗਾ ਤੁਹਾਨੂੰ ਬਿਲਕੁਲ ਸਾਫ਼ ਥਣ ਲੇਵੇ ਦੀ ਆ ਗਈ। ਤੇ ਬਾਕੀ ਨਸਾਂ ਨੁਸਾਂ ਵੀ ਚੰਗੀਆਂ। ਤੇ ਲੈ ਚੱਲ ਬਈ ਇੱਧਰਲੇ ਬੰਨੇ ਲੈ ਚੱਲ। ਸਿੰਗ ਜਮਾ ਬੰਦ, ਵਜਨ ਵੀ ਚੰਗਾ ਤੇ ਬਾਕੀ ਥੱਲੇ ਦੀ ਕੁਆਲਿਟੀ ਅਸਲ ਆ ਗਈ ਪੂਰੀ ਕਹੂੰਗਾ। ਤੇ ਬਾਕੀ ਇੱਥੇ ਤੋਂ ਬਾਡੀ ਦੀ ਬਣਤਰ ਚੈੱਕ ਕਰ ਸਕਦੇ ਹੋ। ਦਿਨ ਕਿੰਨੇ ਕੱਢਦੀ ਆ ਬਾਈ?
ਦਿਨ ਲੈ ਜੋ ਹਫਤਾ ਹੀ ਹੈ ਜੀ।
ਇੱਕ ਹਫਤਾ।
ਹਾਂ,
ਕਿੰਨਾ ਕੁ ਦੁੱਧ ਦੱਸਿਆ ਬਾਈ ਪਹਿਲਣ ਦਾ?
ਤੇ ਪਹਿਲਾਂ ਦਾ ਦੁੱਧ ਹੈਗਾ ਚੌਦਾਂ ਲੀਟਰ।
ਆ ਪਹਿਲਣ ਦਾ ਬਾਈ ਕਹਿੰਦਾ ਚੌਦਾਂ ਕੇਜੀ ਦਾ ਮਿਲਕ ਰਿਕਾਰਡ ਆ, ਇੱਥੋਂ ਚੈੱਕ ਕਰ ਸਕਦੇ ਹੋ। ਲੰਬੀ ਵੀ ਫੁੱਲ ਆ, ਵੱਡੀ ਵੀ ਫੁੱਲ। ਕੇਰਾਂ ਹੋਰ ਘੁਮਾ ਦਿਓ ਜੀ ਇੱਧਰ ਦੀ। ਤੇ ਬਾਕੀ ਸਾਫ ਸੁਥਰੀ ਆ ਹਰੇਕ ਪੱਖ ਤੋਂ। ਤੇ ਚਵਾਈ ਦੀ ਕਿਵੇਂ ਆ ਜੀ?
ਚਵਾਈ ਦੀ ਜਮਾ ਓਕੇ, ਜਮ ਜਮਾ ਨਹੀਂ ਰੇਟ, ਜਮਾ ਨਹੀਂ, ਜਮਾ ਨਹੀਂ, ਓਕੇ ਜਮਾ ਓਕੇ ਹੈ ਜੀ।
ਪੋਲੀ ਜਮਾ, ਟਾਇਟ ਫੈਟ ਤਾਂ ਨਹੀਂ, ਸਰਲਾ ਛਿੱਟਾ ਕਹਿ ਲਈਏ, ਉਹ ਚੀਜ਼ ਦੀ ਗਾਰੰਟੀ ਰਹੂ ਹਰੇਕ ਪੱਖ ਤੋਂ। ਤੇ ਭਾਰ ਬੋਝ ਵਾਲੀ
ਨਾ ਭਾਰ ਬੋਝ ਕੁਛ ਨਹੀਂ ਹੈਗਾ।
ਠੀਕ ਹੈ ਗੱਲ ਆ। ਲੈ ਚਲੋ ਇੱਧਰਲੇ ਬੰਨੇ ਜੀ। ਤੇ ਚਵਾਈ 'ਚ ਵੀ ਬਾਈ ਕਹਿੰਦਾ ਸੌ ਦੀ ਸੌ ਰਹਿਣੀ ਆ, ਭਾਰ ਬੋਝ ਵਾਲੀ ਵੀ ਗਾਰੰਟੀ ਰਹੂਗੀ। ਤੇ ਦਿਨ ਬਾਈ ਕਹਿੰਦਾ ਜ਼ਰੂਰ ਕੱਢਦੀ ਆ। ਲੰਬਾਈ ਆ ਗਈ ਫੁੱਲ ਤੇ ਥਣ ਲੇਵੇ ਦੀ ਇਹ ਕਹੂੰਗਾ ਪੂਰੀ ਸਾਫ਼ ਆ ਗਈ ਹਰੇਕ ਪੱਖ ਤੋਂ। ਤੇ ਬਾਕੀ ਇੱਥੇ ਤੋਂ ਚੈੱਕ ਕਰ ਸਕਦੇ ਹੋ ਆਰਡਰ ਕੁਆਲਿਟੀ। ਬਾਕੀ ਸ਼ੌਕੀਨ ਮੈਂ ਤੁਹਾਨੂੰ ਇਹ ਕਹੂੰਗਾ ਵੀ ਸ਼ੌਕੀਨ ਵੀ ਫੁੱਲ, ਕੱਦ ਵੀ ਚੰਗਾ। ਤੇ ਖਾਸ ਗੱਲ ਇਹਦੀ ਇੱਕ ਤਾਂ ਇਹ ਰਹੂਗੀ ਵੀ ਇੱਕ ਤਾਂ ਇਹ ਜੈਡ ਬਲੈਕ ਆ ਗਈ ਹਰੇਕ ਪੱਖ ਤੋਂ। ਸੁਭਾਅ ਦੀ ਸੱਜਣੋਂ ਰਹੂਗੀ ਬਿਲਕੁਲ ਠੰਡੀ ਸੀਲ, ਸਾਈਡ ਸੂਟ ਤਾਂ ਨਹੀਂ ਕਰਦੀ ਬਾਈ ਥੱਲੋਂ, ਉਹਦੀ ਗਾਰੰਟੀ ਰਹੂਗੀ ਹਰੇਕ ਪੱਖ ਤੋਂ।
ਨਾ ਬਾਈ, ਸਾਈਡ ਨਹੀਂ ਕਰਦੇ। ਹਾਂ ਹਾਂ, ਸਾਈਡ ਦੀ ਗੱਲ, ਭਾਰ ਬੋਝ ਕੁਛ ਨਹੀਂ ਹੈਗਾ, ਵਧੀਆ ਸੌ ਜਮਾ ਠੰਡੀ ਹੈ ਜਮਾ,
ਤੇ ਭਾਰ ਬੋਝ ਤੋਂ ਲਾ ਕੇ ਸੌ ਦੀ ਸੌ। ਉਦਾਂ ਸੁਭਾਅ ਦੀ ਠੰਡੀ ਆ ਨਾ। ਇਹ ਇੱਥੋਂ ਲੱਭੀ ਇਹਦੇ ਕੱਦ ਦਾ ਆਈਡੀਆ ਕਰਾ ਦੀ ਓਏ, ਕੱਦ ਵੀ ਚੰਗਾ ਆ ਗਿਆ, ਲੰਬੀ ਵੀ ਚੰਗੀ ਤੇ ਜੈਡ ਬਲੈਕ ਆ ਗਈ ਹਨਾ।
ਜਮਾ ਜੈਡ ਬਲੈਕ ਹੈ।
ਕਿੰਨਾ ਕੁ ਦੁੱਧ ਪਾ ਸਕਦੀ ਐ ਐਤਕੀ?
ਦੁੱਧ ਇਹ ਕੱਬ ਪਾ ਸਕਦੀ ਹੈ ਸੋਲਾਂ ਸਤਾਰਾਂ ਲੀਟਰ ਹੀ।
ਠੀਕ ਆ ਗੱਲ, ਐਤਕੀ ਉਹੀ ਗੱਲ ਆ ਵੀ ਕਿਲੋ ਦੋ ਕਿਲੋ ਵੱਧ ਸਕਦੀ ਆ ਨਾ।
ਹੂੰ ਹੂੰ ਹੂੰ
ਕਰੀ ਬਾਈ ਇੱਧਰਲੇ ਬੰਨੇ ਕਰਦੇ ਥੋੜੀ, ਜਦੋਂ ਇੱਧਰਲੇ ਬੰਨੇ ਜਾਊ ਲੱਭੀ ਉਦੋਂ ਮਾਰਦੀ ਕੈਮਰਾ, ਕੁਆਲਿਟੀ ਕਰਾ ਦੀ ਥੱਲੇ ਆਰਡਰ ਦੀ ਚੈੱਕ। ਇਹ ਇਹ ਇੱਥੋਂ ਕਰਾ ਦੇ ਚੈੱਕ, ਇੱਥੋਂ ਕਰ ਸਕਦੇ ਹੋ ਚੈੱਕ। ਚਵਾਈ ਚ ਵੀ ਬਾਈ ਕਹਿੰਦਾ ਸੌ ਦੀ ਸੌ ਰਹੂਗੀ ਤੇ ਆਰਡਰ ਸੋਹਣਾ ਬਣਾਊ। ਤੇ ਦਿਨ ਬਾਈ ਕਹਿੰਦਾ ਅਜੇ ਕੱਢਦੀ ਆ। ਤੇ ਰੇਟ ਇਹਦਾ ਕੀ ਰਹਿਣਾ ਜੀ?
ਰੇਟ ਇਹਦਾ ਇੱਕ ਸੱਤਰ ਹੀ, ਇੱਕ ਲੱਖ ਸੱਤਰ ਹਜ਼ਾਰ ਰੁਪਈਆ।
ਇੱਕ ਲੱਖ ਤੇ ਛੋਟ ਛੱਪਾ ਮਾਨ ਤਾਣੋ ਚੋਂ ਕਰਦਾ ਹੈ ਖੁਸ਼ ਹੋ ਕੇ ਜਮਾ।
ਮਾਣ ਤਾਣ ਮੌਕੇ ਤੇ ਕਰ ਦਾਂਗੇ, ਕਰ ਦਾਂਗੇ ਜੀ, ਕਰ ਦਾਂਗੇ।
ਤੇ ਇੱਥੋਂ ਕੱਦ ਕਰਾ ਦੀ ਲੱਭੀ ਚੈੱਕ ਇਹਦਾ। ਕੱਦ ਕਾਠ ਵੀ ਚੰਗਾ, ਜਾਨ ਵੀ ਚੰਗੀ ਆ, ਕਿਉਂਕਿ ਮੈਂ ਤੁਹਾਨੂੰ ਨਾ ਹਰੇਕ ਪੱਖ ਤੋਂ ਚੈੱਕ ਕਰਾਤੀ। ਤੇ ਬਾਕੀ ਮੈਂ ਕਹੂੰਗਾ ਤਸੱਲੀ ਤੁਹਾਡੀ ਰਹੂਗੀ। ਝੋਟੀ ਆ ਗਈ ਫੁੱਲ ਸਾਫ ਸੁਥਰੀ, ਥਣ ਦੇ ਸਾਈਜ਼ ਤੋਂ ਲਾ ਕੇ ਬਾਡੀ ਤੋਂ ਲਾ ਕੇ। ਤੇ ਹੁਣ ਮਾਰਦੇ ਕੈਮਰਾ ਲੱਭੀ ਬੈਡ ਤੇ।
ਤੇ ਪਹਿਲਾਂ ਇਹਦਾ ਬੱਚਾ ਹੀ ਕਰਾ ਦੇ ਚੈੱਕ। ਆ ਖੜਾ ਇੱਧਰਲੇ ਬੰਨੇ, ਮੇਲ ਕਾਫ ਆ ਗਿਆ ਜੀ।
ਹਾਂਜੀ।
ਆ ਤੋਰ ਦੋ ਬਾਈ ਖੋਲ ਕੇ ਇਹਨੂੰ ਵੀ। ਸੂਆ ਕਿਹੜਾ ਹੋਊਗਾ ਬੈੜ ਦਾ?
ਸੂਆ ਤੀਜਾ ਜੀ।
ਤੀਸਰਾ ਸੂਆ। ਕਿੰਨਾ ਦੁੱਧ ਹਾਜ਼ਰ ਅੱਜ?
ਇਹਦਾ ਦੁੱਧ ਹਾਜ਼ਰ ਹੈਗੀ ਜੀ ਅਠਾਰਾਂ ਉੱਨੀ ਲੀਟਰ ਤਿਆਰ ਹੈ।
ਅਠਾਰਾਂ ਉੱਨੀ ਲੀਟਰ ਤਿਆਰੀ ਦਾ।
ਤਿਆਰ ਹੂੰ।
ਠੀਕ ਹੈ ਗੱਲ। ਕੀ ਇੱਥੋਂ ਚੈੱਕ ਕਰ ਸਕਦੇ ਹੋ, ਕੱਦ ਆ ਗਿਆ ਫੁੱਲ ਵੱਡਾ, ਸੂਆ ਬਾਈ ਕਹਿੰਦਾ ਰਹੂਗੀ ਤੀਜਾ। ਤੇ ਦੁੱਧ ਇਹਦਾ ਤੁਸੀਂ ਇਹ ਮੰਨ ਲਓ, ਕਿਉਂਕਿ ਕ੍ਰੋਸ ਅੰਗ ਚ ਆ ਗਈ, ਮੱਝਾਂ ਦੇ ਬਰਾਬਰ ਦਾ ਹੀ ਦੁੱਧ ਹੋਊਗਾ। ਤੇ ਲੇਵਾ ਰੱਖਦੀ ਆ ਬਿਲਕੁਲ ਫਿਕਸ। ਚਵਾਈ ਦੀ ਕਿਵੇਂ ਆ ਬਾਈ?
ਚਵਾਈ ਦੀ ਜਮਾ ਓਕੇ ਵੀ।
ਸੌ ਦੀ ਸੌ ਕਹਿ ਲਈਏ।
ਸੌ ਦੀ ਸੌ ਪਰਸੈਂਟ।
ਆ ਲੈ ਚੱਲ, ਲੈ ਚੱਲ ਬੱਚੇ ਦੇ ਲੈ ਚੱਲ, ਪਰੇਸ਼ਾਨ ਨਾ ਕਰ। ਇਹ ਇੱਥੋਂ ਕਰ ਸਕਦੇ ਹੋ ਚੈੱਕ ਕਿ ਆਰਡਰ ਕੁਆਲਿਟੀ ਇੱਥੇ ਤੋਂ ਕਰ ਸਕਦੇ ਹੋ ਚੈੱਕ। ਤੇ ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ। ਤੇ ਬਾਕੀ ਚਵਾਈ ਵਾਲੇ ਮਾਮਲੇ 'ਚ ਕਿਵੇਂ ਰਹੂਗੀ ਜੀ?
ਚਵਾਈ ਵਾਲੇ ਮਾਮਲੇ 'ਚ ਜਮਾ ਇੱਕ ਨੰਬਰ ਹੈ।
ਸੌ ਦੀ ਸੌ। ਸ਼ਰਲਾ ਸਿੱਟਾ ਟਾਈਟ ਫੈਟ ਕਿੰਨਾ ਦੁੱਧ ਤਿਆਰ ਹੈ ਇਹਦੇ ਕੋਲੇ ਹੁਣ?
ਸੌ ਦੀ ਸੌ। ਨਾ ਕੋਈ ਸ਼ਰਲਾ ਨਹੀਂ ਹੈਗਾ ਜੀ। ਦੁੱਧ ਤਿਆਰ ਹੈ ਜੀ ਅਠਾਰਾਂ ਉੱਨੀ ਲੀਟਰ।
ਅਠਾਰਾਂ ਤੋਂ ਉੱਨੀ ਲੀਟਰ ਹਾਜ਼ਰ, ਟਾਈਮ ਤੋਂ ਟਾਈਮ ਚੋਣ ਵਾਲਾ।
ਉੱਨੀ ਲੀਟਰ ਦੇ ਵਿੱਚ ਹਾਜ਼ਰ, ਟਾਈਮ ਤੋਂ ਟਾਈਮ ਜੀ, ਡੰਗ ਤੋਂ ਡੰਗ ਜੀ।
ਡੰਗ ਤੋਂ ਡੰਗ ਤਸੱਲੀ ਕਰਾ ਦਾਂਗੇ। ਠੀਕ ਹੈ ਗੱਲ, ਡੰਗ ਤੋਂ ਡੰਗ ਤਸੱਲੀ ਬਾਈ ਕਹਿੰਦਾ ਕਰਾ ਦਾਂਗੇ। ਅਠਾਰਾਂ ਤੋਂ ਉੱਨੀ ਕਿਲੋ ਦੁੱਧ ਆ ਜਿਹਦੇ ਕੋਲ ਚਵਾਈ ਵਾਲਾ। ਤੇ ਚਵਾਈ ਕਿੱਦਾਂ ਦੀ ਆ ਬਾਈ ਦੀ?
ਚਵਾਈ ਜਮਾ ਇੱਕ ਨੰਬਰ ਹੈ, ਓਕੇ ਜਮਾ ਜਮਾ।
ਪੋਲੀ ਜਮਾ। ਤੇ ਆਹ ਨਾਲ ਆ ਗਿਆ ਬੱਚਾ ਇਹਦੇ। ਕਿੰਨੇ ਦਿਨ ਦਾ ਸੂਆ ਦੱਸਿਆ ਬਾਈ ਦਾ?
ਸੂਈ ਨੂੰ ਹੋ ਗਏ ਜੀ ਅੱਠ ਨੌ ਦਿਨ।
ਕਿੰਨਾ ਦੁੱਧ ਕਰ ਦੂਗੀ ਪੀਕ ਲੈਵਲ ਤੇ ਹੋਰ?
ਵੀਕ ਲੈਵਲ ਤੇ ਹੀ ਕਰ ਦੂਗੀ ਵੀ ਚੌਵੀ ਪੱਚੀ ਲੀਟਰ ਦੁੱਧ ਤਿਆਰ।
ਚੌਵੀ ਪੱਚੀ ਦੇ ਲਗਭਗ।
ਹਾਂ।
ਤੇ ਅੱਜ ਕਿੰਨੇ ਪੈਸੇ ਲੈ ਲਾਂਗੇ ਇਹਦੇ?
ਅੱਜ ਦੇ ਦਾਂਗੇ ਜੀ ਪਚੱਤਰ ਦੀ ਦੇ ਦਾਂਗੇ।
ਪਚੱਤਰ ਚ ਮਾਨ ਤਾਨ ਕੋਈ?
ਮਾਨ ਤਾਨ ਕਰ ਦਾਂਗੇ।
ਠੀਕ ਹੈ ਗੱਲ, ਕਰਿਓ ਬਾਈ ਇੱਧਰਲੇ ਬੰਨੇ। ਤੇ ਬਾਕੀ ਕੱਦ ਵੀ ਫੁੱਲ ਆ ਗਿਆ। ਤੇ ਆਰਡਰ ਮੈਂ ਤੁਹਾਨੂੰ ਚੈੱਕ ਕਰਾ ਦੂੰਗਾ। ਆਰਡਰ ਇਹ ਮੰਨ ਲਓ ਵੀ ਫਾੜੀ ਵਾਲਾ ਲੇਵਾ ਰੱਖਦੀ ਆ। ਚਵਾਈ ਚ ਸੌ ਦੀ ਸੌ। ਚਵਾਈ ਇਹਦੀ ਇਹ ਮੰਨ ਲਓ ਵੀ ਡੇਢ ਕੁ ਘੰਟਾ ਦੋ ਕੁ ਘੰਟੇ ਲੇਟ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੇ ਬਾਕੀ ਉਦਾਂ ਦੁੱਧ ਜਿੰਨਾ ਬਾਈ ਕਹਿੰਦਾ ਹਾਜ਼ਰ ਹੈ, ਉਹ ਤੁਹਾਨੂੰ ਆਪਾਂ ਡੰਗ ਦੋ ਡੰਗ ਚੋ ਕੇ ਤਸੱਲੀ ਉਹਦੀ ਤੁਸੀਂ ਕਰਨੀ ਆ। ਤੇ ਰੇਟ ਇਹਦਾ ਰਹੂਗਾ ਸੱਜਣੋ ਪਚੱਤਰ ਹਜ਼ਾਰ ਰੁਪਿਆ। ਤੇ ਨੰਬਰ ਕਿਹੜਾ ਹੋਰ ਬੋਲ ਦਿਓ ਜੀ।
ਤਿਹੱਤਰ ਚਾਰ ਸੌ ਪਚੱਤਰ ਸੋਲਾਂ ਅੱਠ ਸੌ ਤੇਤੀ।
ਤਿਹੱਤਰ ਚਾਰ ਪਝੱਤਰ ਸੋਲਾਂ ਅੱਠ ਸੌ ਤੇਤੀ ਆ ਗਿਆ ਬਾਈ ਦਾ ਨੰਬਰ। ਇੱਕ ਤੁਹਾਨੂੰ ਆਹ ਝੋਟੀ ਦਿਖਾਤੀ, ਇਹ ਆ ਗਈ ਗੱਭਣ, ਤੇ ਇੱਕ ਬੈੜ ਦਿਖਾਤੀ ਤਾਜੀ ਸੂਈ ਤਿਆਰ ਦੁੱਧ ਵਾਲੀ। ਨੰਬਰ ਬਾਈ ਦਾ ਚੱਲੀ ਜਾਂਦਾ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।